maschio ਬ੍ਰਾਂਡ ਕੁਛ ਦੱਸਣ ਪੁੱਛਣ ਦੀ ਲੋੜ ਨਹੀਂ ਆਪਾਂ ਨੂੰ, ਵੀਰਾਂ ਨੇ ਘਰਾਂ 'ਚ ਵਰਤੀ ਆ ਹਨਾ। ਪਰ ਨਾ ਕੁਛ ਕੁ ਗੱਲਾਂ ਅੰਦਰਲੀਆਂ ਹੁੰਦੀਆਂ ਵੀ ਜਿਹੜੇ ਆਪਣੇ ਜ਼ਿਮੀਂਦਾਰ ਵੀਰ ਜਦੋਂ ਆਪਾਂ ਚੀਜ਼ ਖਰੀਦਣ ਜਾਂਦੇ ਆ ਤੇ ਆਪਣੇ ਜ਼ਿਮੀਂਦਾਰ ਵੀਰਾਂ ਨੂੰ ਨਹੀਂ ਪਤਾ ਹੁੰਦਾ, ਘਰੇ ਬੈਠਿਆਂ ਲਾ ਲਓ ਜਾਂ ਕੁਛ ਲਾ ਲਓ ਹਨਾ। ਇਹਦੇ ਵਿੱਚ ਕੁਛ ਕੁ ਚੇਂਜ ਵੀ ਆਏ ਆ। ਇੰਪਲੀਮੈਂਟ ਸਾਰੇ ਵੀਰਾਂ ਨੂੰ ਪਤਾ ਵੀ maschio ਦੇ ਕਿਹੜੇ ਕਿਹੜੇ ਬਣਦੇ ਆ। ਤੇ ਆਪਾਂ ਹੈਗੇ ਆ ਇਸ ਟਾਈਮ ਜਗਰਾਉਂ, ਮੇਰਾ ਵੱਡਾ ਵੀਰ ਆਪਣੇ ਬਰਾੜ ਸਾਹਿਬ। ਮੈਂ ਕਿਹਾ ਆਪਣੇ ਵੀਰ ਕੋਲ ਜਾ ਕੇ ਨਾ ਤੁਹਾਨੂੰ ਇਹਦੇ ਬਾਰੇ ਵੀ ਆਪਾਂ ਦੱਸੀਏ ਵੀ ਇਹਦੇ 'ਚ ਕੀ ਕੁਛ ਤਬਦੀਲੀ ਕਰੀ ਆ ਜਾਂ ਪਹਿਲਾਂ ਨਾਲੋਂ ਕੀ ਫਰਕ ਆ ਹਨਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਬਰਾੜ ਸਾਹਿਬ?
ਵਧੀਆ ਵਧੀਆ ਬਾਈ ਜੀ।
ਬਰਾੜ ਸਾਹਿਬ 2 ਮਿੰਟ ਦੋਗੇ ਸਾਨੂੰ?
ਹਾਂਜੀ ਹਾਂਜੀ ਵੀਰ ਜੀ।
ਆ ਜਾਓ ਆਪਾਂ ਨਾ ਬਾਹਰ। ਬਰਾੜ ਸਾਹਿਬ ਗਰਮੀ ਵਾਲੇ ਕੰਮ ਚੱਕੀ ਜਾਂਦੇ ਫੱਟੇ।
ਹਾਂਜੀ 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 ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ
ਵੀਰ ਜੀ maschio ਇਹਦੀ ਕਹਿੰਦੇ ਨਾ ਸਿਫਤ ਕਰਨੀ ਉਹ ਤਾਂ ਬਣਦੀ ਨਹੀਂ, ਵਰਤ ਲਿਆ ਵੀਰਾਂ ਨੇ।
ਹਾਂਜੀ ਹਾਂਜੀ
ਇੱਕ ਹੁੰਦੀ ਨਾ ਪ੍ਰੋਡਕਟ ਕੋਈ ਨਵਾਂ ਆਉਂਦਾ ਤੇ ਉਹਦੀ ਆਪਾਂ ਕੁਆਲਿਟੀ ਦੀ ਸਿਫਤ ਕਰਦੇ ਹਾਂ, ਇਹ ਤਾਂ ਘਰ ਘਰ ਪਹੁੰਚ ਗਿਆ।
ਹਾਂਜੀ ਵੀਰ ਜੀ। ਹਾਂਜੀ
ਪਰ ਆਪਣੇ ਜ਼ਿਮੀਂਦਾਰਾਂ ਨੂੰ ਵੀਰਾਂ ਨੂੰ ਇਹ ਦੱਸੋ ਜਿਹੜੇ ਵੀਰ ਹਲੇ ਆਪਣੇ ਨੂੰ ਵਰਤਣ ਵਾਲੇ ਰਹਿੰਦੇ ਆ, ਇਹਦੇ 'ਚ ਕੀ ਖਾਸੀਅਤ ਆ ਜਿਹਨੂੰ ਇਹਦਾ ਨਾਮ ਇੰਨਾ ਵੱਡਾ ਬਣਿਆ, ਵੀ ਕਿਹੜੀ ਗੱਲ ਤੋਂ ਬਣਿਆ, ਇਹਦੇ 'ਚ ਕੀ ਖੂਬੀਆਂ ਨੇ?
ਹਾਂਜੀ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਜਗਰਾਉਂ।
ਹਾਂ
ਜਗਰਾਉਂ maschio ਦਾ ਪਹਿਲੇ ਦਿਨ ਤੋਂ ਹੀ ਗੜ੍ਹ ਰਿਹਾ, ਕਿਉਂਕਿ ਇੱਕ ਆਲੂ ਬੈਲਟ ਆ ਗਈ ਬਾਈ ਜੀ।
ਗੜ, ਹਾਂਜੀ।
ਆਲੂ ਬੈਲਟ ਹੋਣ ਕਰਕੇ ਰੂਟਾਵੇਟਰ ਜ਼ਰੂਰੀ ਆ, ਜ਼ਰੂਰੀ ਆ।
ਜ਼ਰੂਰੀ ਹੈ।
ਦੂਜੀ ਗੱਲ ਇਹ ਕਰੀਏ ਵੀ maschio ਇੱਕ ਬ੍ਰਾਂਡ ਆ, ਆਪਾਂ ਮਾਨ ਨਹੀਂ ਕਰਦੇ ਕਿ ਸਭ ਤੋਂ ਮਹਿੰਗਾ ਰੂਟਾਵੇਟਰ ਬਾਈ ਮਾਰਕੀਟ ਵਿੱਚ ਸਾਡਾ, ਸਭ ਤੋਂ ਮਹਿੰਗਾ ਸਾਡਾ, ਅਸੀਂ ਆਪਦੇ ਮੂੰਹ ਕਹਿੰਦੇ ਸਾਡਾ।
ਸਭ ਤੋਂ ਮਹਿੰਗਾ।
ਤੇ ਇਹ ਗੱਲ ਜਿਹੜੇ ਬੰਦਿਆਂ ਨੇ maschio ਵਰਤਿਆ ਹੋਇਆ ਉਹਨਾਂ ਨੂੰ ਜ਼ਿਮੀਂਦਾਰ ਭਰਾਵਾਂ ਨੂੰ ਪਤਾ ਵੀ ਕੁਆਲਿਟੀ ਕੀ ਚੀਜ਼ ਹੁੰਦੀ ਆ।
ਮਹਿੰਗੇ ਹੋਣ ਦਾ ਰੀਜ਼ਨ?
ਤੁਸੀਂ ਇੱਕ ਗੱਲ ਦੇਖੋ, ਮਾਰਕੀਟ ਦੇ ਵਿੱਚ 2016 17 ਦੀ ਗੱਲ ਕਰੀਏ, ਬਾਹਲੀ ਪੁਰਾਣੀ ਨਹੀਂ ਗੱਲ ਕਰਦੇ ਗੇ, ਜ਼ਿਮੀਂਦਾਰਾਂ ਦੇ ਘਰੇ ਅੱਜ ਵੀ ਪੀਸ ਪਏ ਆ, ਚਾਲੂ ਹਾਲਤ 'ਚ ਪਏ, ਜਿਉਂਦੇ ਪਏ ਆ।
ਹਾਂਜੀ ਆ ਜਾਓ ਮਾੜਾ ਜਿਹਾ। ਹਾਂਜੀ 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 ਵੀਰੇ। ਪਏ ਆ। ਹਾਂ ਆਪਣੇ ਵੀ ਚਾਚੇ ਘਰੇ ਹੈਗਾ।
ਆਪਾਂ ਕਿਸੇ ਨਾਲ ਜੇ ਕੰਪੇਅਰ ਕਰੀਏ ਆਪਣੇ ਵਾਸਤੇ ਮਾੜੀ ਗੱਲ ਆ। ਤੁਸੀਂ ਇਹ ਦੇਖੋ ਵੀ ਬਾਕੀ ਕੋਈ ਪਿਆ ਜਿਉਂਦਾ ਪਿਆ ਪੀਸ, ਚਾਲੂ ਹਾਲਤ 'ਚ ਪਿਆ,
ਅਸੀਂ ਆਪ ਬਦਲਤਾ, ਸਾਡੇ ਵੀ ਨਹੀਂ ਚੱਲਿਆ।
ਠੀਕ ਹੈ। ਦੂਜੀ ਗੱਲ ਬਾਈ ਇਹ ਦੇਖੀਏ ਵੀ ਰੂਟਾਵੇਟਰ ਆਫ ਈਅਰ the award ਮਿਲਿਆ ਹੋਇਆ।
ਓਕੇ।
ਆਹ ਦੇਖੋ ਜੀ।
ਇਹ ਕਦੋਂ ਤੋਂ, ਮਤਲਬ 2019 ਤੋਂ ਬੈਸਟ ਹੀ ਤੁਰਿਆ ਆਉਂਦਾ
ਹਾਂਜੀ ਹਾਂਜੀ, 2019 ਤੋਂ ਲੈ ਕੇ ਹੁਣ ਤੱਕ ਬੈਸਟ ਆ ਜਾਂਦਾ। ਪਹਿਲਾਂ ਸਮੇਂ ਦੇ ਹਿਸਾਬ ਨਾਲ ਹੁਣ ਇਹਦਾ ਗੇਅਰ ਬਾਕਸ ਵੀ ਚੇਂਜ ਕਰਤਾ, ਵੱਡਾ ਗੇਅਰ ਬਾਕਸ ਕਰਤਾ ਜੀ ਇਹਦਾ।
ਪਹਿਲਾਂ ਨਾਲੋਂ।
ਹਾਂਜੀ, ਪਹਿਲਾਂ ਨਾਲੋਂ।
ਇਹ ਕਿੰਨੇ ਫੁੱਟ ਜਿਹੜਾ ਆਹ ਵਾਲਾ ਆਪਣੇ ਕੋਲੇ ਹੋਣਾ ਹੈ?
ਇਹ 9 ਫੁੱਟਾ ਪੀਸ ਹੈ ਜੀ।
9 ਫੁੱਟ।
ਹਾਂਜੀ, 9 ਫੁੱਟ ਪੀਸ, ਡਾਲੇ ਵਿੱਚ ਜੋੜ ਹੋਊਗਾ, 4 ਸਪਰਿੰਗ ਹੋਣਗੇ, 9 ਫੁੱਟਾ ਪੂਰਾ ਵਿੱਚੋਂ ਤਿਆਰ ਆ।
ਠੀਕ ਹੈ। ਅੱਛਾ, ਵਿੱਚੋਂ ਮੈਂ ਇਹ ਵੇਰਵਾ ਕੱਢਣਾ ਸੀਗਾ ਕਿਉਂਕਿ ਆਪਾਂ ਕਹਿ ਦਿੰਦੇ ਹਾਂ ਆਪਣੇ ਜ਼ਿਮੀਂਦਾਰ ਵੀਰ ਫਿਰ ਨਾ ਉਹਨੂੰ ਨਾਪਦੇ ਆ, ਇਹ ਨਾਪਣਾ ਕਿਵੇਂ ਚਾਹੀਦਾ ਜੇ ਹੋਰ ਵੀ ਕਿਸੇ ਨੇ ਲੈਣ ਜਾਣਾ ਜਾਂ ਕੁਛ ਵੀ?
ਹਾਂਜੀ ਹਾਂਜੀ
ਕਈ ਵੀਰ ਆਪਣੇ ਬਾਹਰੋਂ ਵੀ ਨਾਪ ਲੈਂਦੇ ਨਾ, ਕਿ ਤੁਸੀਂ ਇੱਥੋਂ ਦੱਸਦੇ ਹੋ ਵੀ ਆਹ ਚੀਜ਼ 9 ਫੁੱਟ ਆ
ਹਾਂਜੀ ਹਾਂਜੀ। ਆਹ ਚੀਜ਼ 9 ਫੁੱਟ ਹੀ ਬਾਈ ਇਹਦੀ, ਆਹ ਚੀਜ਼ ਵਿੱਚੋਂ ਤਿਆਰ ਆ।
ਅੰਦਰੋਂ ਅੰਦਰੋਂ।
ਉਧਰ ਆਪਾਂ ਦਿਖਾ ਦਿੰਦੇ ਪੀਸ, ਆਇਓ ਬਾਈ।
ਹਾਂਜੀ ਵੀਰੇ।
ਬਸ ਇੱਥੋਂ ਲੈ ਕੇ ਅੰਦਰ ਅੰਦਰ ਇਹਦੀ ਚੈਸੀ 9 ਫੁੱਟ ਪੂਰੀ ਤਿਆਰ ਆ।
ਹਾਂਜੀ, ਅੰਦਰ ਜਿਹੜੀ ਜਗ੍ਹਾ ਆਪਣੇ ਅੰਦਰ ਅੰਦਰ।
ਹਾਂ ਹਾਂਜੀ ਹਾਂਜੀ ਹਾਂਜੀ, 9 ਫੁੱਟ ਮੈਂ ਤੁਹਾਨੂੰ ਆ ਲਓ ਜੀ,
ਹਾਂਜੀ, ਇਹਨੂੰ ਆਪਾਂ ਨਾ ਨਾਪ ਕੇ ਵਿਖਾ ਦਈਏ, ਅੰਦਰ ਦੀ ਕੱਢ ਦੋ। ਵਾਹਿਗੁਰੂ। ਇਹ ਹਾਂਜੀ,
9 ਫੁੱਟ ਪੂਰਾ ਤਿਆਰ ਆ ਬਾਈ ਜੀ ਵਿੱਚੋਂ, ਪੂਰਾ 9 ਫੁੱਟ ਤਿਆਰ ਆ।
ਪੂਰਾ ਅੰਦਰੋਂ ਅੰਦਰੋਂ।
ਤਵੀਆਂ ਪਾ ਕੇ 3-3 ਇੰਚੀ ਵਰਕਿੰਗ ਦੇ ਵਿੱਚ ਹੋਰ ਆ ਜਾਊਗਾ, 9.5 ਫੁੱਟਾ ਪੀਸ ਬਣ ਗਿਆ। ਇਹਦੀ ਖਾਸੀਅਤ ਕੀ ਆ?
ਹਾਂਜੀ,
ਇਹਦੇ ਵਿੱਚ ਬਾਈ ਜੀ 72 ਬਲੇਡ ਆ।
9 ਫੁੱਟ ਚ।
ਹਾਂਜੀ, ਜਿਹੜਾ ਤੁਸੀਂ ਸਾਡਾ 10 ਫੁੱਟਾ ਪੀਸ ਲਓਗੇ, ਇਸੇ ਟਾਈਪ ਦੇ ਵਿੱਚ 1 ਫੁੱਟ ਵੱਧ ਕਰ ਲਓ, 10 ਫੁੱਟਾ ਵਿੱਚੋਂ ਤਿਆਰ ਆ, ਤਵੀਆਂ ਪਾ ਕੇ 10.5 ਫੁੱਟ ਬਣ ਜਾਊਗਾ।
ਹਾਂਜੀ ਹਾਂਜੀ,
ਉਹਦੇ 'ਚ 78 ਬਲੇਡ ਆ, 78।
ਠੀਕ ਆ ਵੀਰੇ। ਵੀਰੇ ਜ਼ਿਆਦੇ ਬਲੇਡਾਂ ਦਾ ਮਤਲਬ ਕੀ ਰੀਜ਼ਨ ਹੁੰਦਾ ਕਾਹਤੋਂ?
ਜ਼ਿਆਦੇ ਬਲੇਟਾਂ ਦਾ ਕਾਰਨ ਨਹੀਂ ਇਹ ਨਹੀਂ ਕਿ ਬਈ ਜਿਵੇਂ ਹੁਣ ਤੁਹਾਡੀ ਆਲੂ ਬੈਲਟ ਆ ਗਈ, ਤੁਹਾਡੀ ਪਹਿਲੀ ਪਸੰਦ ਆ ਮਲਾਈ, ਤੁਸੀਂ ਤਾਂ ਇਹ ਕਹਿੰਦੇ ਆ, ਤੁਹਾਡੀ ਇਹ ਕੋਸ਼ਿਸ਼ ਹੁੰਦੀ ਕਿ ਮਲਾਈ ਬਣਾਈਏ, ਵੱਧ ਤੋਂ ਵੱਧ ਜਿੰਨੀ ਮਲਾਈ ਬਣਾਈ।
ਹੂੰ, ਮਲਾਈ ਡਲੀ ਨਾ ਹੋਵੇ। ਹੂੰ ਹੂੰ
ਜੇ ਹੁਣ ਇਸੇ ਦੀ 66 ਬਲੇਟ ਹੋਣਗੇ, ਘੱਟ ਮਲਾਈ ਬਣਾਊਗਾ, ਗੈਪ ਰਹਿਣਾ ਹੀ ਰਹਿਣਾ ਬਾਈ।
ਹੂੰ, ਉਹ ਜਗ੍ਹਾ ਗਾਇਬ ਰਹਿ ਜੂ। ਇਹਦੇ ਵੀਰੇ ਜਿਵੇਂ ਬ੍ਰਾਂਡ ਆ, ਤਾਂ ਜੇ ਸਿਰਫ ਤੋਂ ਮੈਂ ਇੰਟਰੋਡਕਸ਼ਨ ਵੀ ਵੈਸੇ ਬ੍ਰਾਂਡ ਤੋਂ ਕਰ ਚੁੱਕਾ।
ਹਾਂਜੀ ਹਾਂਜੀ,
ਬ੍ਰਾਂਡ ਕਿਹੜੀਆਂ ਚੀਜ਼ਾਂ ਤੋਂ ਬਣਦਾ ਵੀ ਖਾਸੀਅਤ ਇਹਦੇ? ਜਿਵੇਂ ਬਲੇਡ ਆ, ਬਲੇਡ ਇਹ ਕਿਹੜੇ ਇਹ ਆਪਦੇ ਆ, ਕੀ ਪਤਾ ਕਿਵੇਂ ਲੱਗੂ ਵੀ ਬ੍ਰਾਂਡ ਆ?
ਇਹਦੇ ਤੇ ਬਾਈ ਜੀ ਕੱਲੇ ਕੱਲੇ ਬਲੇਡ ਤੇ ਇਹਨਾਂ ਦੀ maschio ਦੀ ਆਪਦੀ ਸਟੈਂਪਿੰਗ ਆ, ਆਹ ਦੇਖ ਲਓ।
ਅੱਛਾ ਜੀ, ਵੀ ਕੱਲੇ ਕੱਲੇ ਆਪਦੇ।
ਹਾਂਜੀ, ਕੱਲੇ ਕੱਲੇ ਬਲੇਡ ਤੇ ਜੇ ਆਪਾਂ ਟਾਪ ਲਿੰਕ ਵਾਲੀ ਕਿੱਲੀ ਕੱਢ ਲਈਏ, ਜਿਵੇਂ ਆਪਾਂ ਕਿੱਲੀ, ਹਰੇਕ ਚੀਜ਼ ਤੇ ਵੀਰ ਜੀ ਆਪਦੀ maschio ਦੀ ਕੰਪਨੀ ਦੀ ਸਟੈਂਪਿੰਗ ਆ।
ਓਕੇ। ਹੂੰ, ਓਕੇ। ਇਹ ਚੀਜ਼ ਖਾਸੀਅਤ ਇਹਦੀ, ਮਤਲਬ ਇਹਨੂੰ ਖਾਸ ਬਣਾਉਂਦੀ ਹੈ।
ਇੱਕ ਜਿਹੜਾ ਆਮ ਰੋਟਾਵੇਟਰ ਮਾਰਕੀਟ ਚ ਹੁੰਦਾ, ਸਿੰਗਲ ਸ਼ੀਟ ਹੁੰਦਾ, ਜਿਹੜੀ ਉਹਦੀ ਛੱਤ ਹੁੰਦੀ ਸਿੰਗਲ ਬਣੀ ਹੁੰਦੀ ਆ।
ਅੱਛਾ ਸਿੰਘ, ਆ ਉੱਪਰਲੀ ਚਾਦਰ।
ਠੀਕ ਹੈ, ਆ ਤੁਸੀਂ ਦਿਖਾਓਗੇ ਬਾਈ ਨੂੰ ਐਂ ਕਰਕੇ ਆ ਹੱਥ ਆ ਗਿਆ ਜੀ, ਆ ਚੀਜ਼ ਆ ਨੀਚੇ ਕਰਕੇ ਦੇਖੋ, ਆ ਚੀਜ਼ ਆ ਗਈ ਐਂ ਕਰਕੇ, ਇਹ ਫੋਲਡਿੰਗ ਸ਼ੀਟ ਆ ਜੀ।
ਅੱਛਾ, ਨਹੀਂ ਦਿਖਾਈ ਇੱਥੋਂ ਥੱਲੇ ਅੰਦਰੋਂ। ਹਾਂ, ਵੀ ਆਪਾਂ ਦੇਖਦੇ ਨਾ ਆਹ ਚਾਦਰ ਐ, ਇਹਦੇ ਅੰਦਰ ਵੀ ਲੱਗੀ ਆ, ਵੀ ਡਬਲ ਚਾਦਰ ਆਪਾਂ ਕਹਿ ਸਕਦੇ।
ਹਾਂਜੀ, ਡਬਲ, ਹਾਂ ਡਬਲ ਚਾਰਜ, ਜਿਵੇਂ ਕਹਿੰਦੇ ਡਬਲ ਸ਼ੀਟ ਆ, ਪੂਰੇ ਹੈਵੀ ਚ ਆ, ਡਾਲੇ ਵਿੱਚ ਜੋੜ ਆ।
ਹੂੰ ਹੂੰ,
ਜਿਵੇਂ ਤੁਸੀਂ ਆਲੂ, ਫੇਰ ਉਹੀ ਗੱਲ ਆ ਗਈ, ਜਦੋਂ ਆਪਾਂ ਟਰਬੋ ਲੱਗਿਆ ਹੁਣ ਤਾਂ ਅਗਲਾ ਰੋਟਾਵੇਟਰ ਨਾਲ ਧੱਕਾ ਕਰਦਾ, ਹੁਣ ਫਿਰ ਕੀ ਹੁੰਦਾ, ਫਿਰ ਜਿਹੜਾ ਡਾਲਾ ਹੁੰਦਾ, ਡਾਲਾ ਵਿੰਗਾ ਹੋ ਜਾਂਦਾ ਸੀਗਾ, ਇਹਦੇ ਵਿੱਚ ਡਾਲੇ 'ਚ ਜੋੜ ਆਈ,
ਬਹੁਤ ਜ਼ਿਆਦਾ। ਹੂੰ, ਹੋ ਜਾਂਦਾ ਵੀਰੇ। ਹੂੰ, ਜਿਹਦੇ ਨਾਲ ਜੇ ਕਿਤੇ ਹੂੰ
ਆਹ ਚੀਜ਼ ਆ ਗਈ, ਡਾਲੇ ਦੇ ਵਿੱਚ ਜੋੜ ਪੈ ਗਿਆ, ਵੱਧ ਤੋਂ ਵੱਧ ਨਟ ਬੋਲਟਾ ਟੁੱਟ ਜਾਣਗੇ, ਬੰਦਾ ਨਵਾਂ ਵੀ ਸਾਥੋਂ ਲੈ ਕੇ ਜਾਂ ਕੰਪਨੀ ਤੋਂ ਲੈ ਕੇ ਪਾ ਲੂਗਾ ਦੁਬਾਰਾ।
ਹੂੰ ਚੇਂਜ ਕਰ ਲੂ।
ਹਾਂਜੀ ਵੀਰ ਜੀ,
ਹੂੰ, ਤੇ ਵੀਰੇ ਰੂਟਾਵੇਟਰ ਦੇ ਨਾਲ ਕਿਹੜੀ ਕਿਹੜੀ ਚੀਜ਼ ਮਿਲਦੀ ਆ? ਕਿਉਂਕਿ ਕਈ ਜ਼ਿਮੀਂਦਾਰ ਵੀਰ ਕੀ ਕਰਦੇ ਆ ਵੀ ਆਪਾਂ ਰੂਟਾਵੇਟਰ ਪਾਇਆ ਟਰੈਕਟਰ ਮਗਰ, ਆ ਕ੍ਰਾਸ ਪਾਇਆ ਤੇ ਓਕੇ ਆ, ਇਹਦੇ ਨਾਲ ਕੁਝ ਮਿਲਦਾ?
ਹਾਂਜੀ ਹਾਂਜੀ,
ਕੀ ਚੀਜ਼ਾਂ ਮਿਲਦੀਆਂ ਹੁੰਦੀਆਂ?
ਰੂਟਾਵੇਟਰ ਦੇ ਨਾਲ ਪਹਿਲਾਂ ਤਾਂ ਕਰਾਸ ਤਾਂ ਮਿਲਦਾ ਹੀ ਮਿਲਦਾ, ਕਰਾਸ ਅਸੀਂ ਵੱਡਾ ਦਿੰਦੇ ਹਾਂ ਬਾਈ, ਫੁੱਲ ਸਾਈਜ਼ ਦਿੰਦੇ ਹਾਂ, ਤੁਹਾਨੂੰ ਵਧਾਉਣਾ ਹੀ ਪਊਗਾ। ਕਿ ਜੇ ਤੁਸੀਂ ਸਵਰਾਜ ਤੇ ਚਲਾਉਣਾ ਵਧਾਉਣਾ ਪੈਂਦਾ।
ਓਕੇ,
ਹੋਲੈਂਡ ਦੇ ਤਕਰੀਬਨ 19-21 ਦਾ ਫਰਕ ਹੀ ਰਹਿ ਜਾਂਦਾ, ਕਿਉਂਕਿ ਇਹ ਬਾਈ ਪੂਨੇ ਤੋਂ ਆਉਂਦੇ ਆ, ਪੂਨੇ ਪਲਾਂਟ ਆ ਸਾਡਾ ਮੇਨ, ਠੀਕ ਹੈ।
ਉਹ ਲੰਬਾ ਆ ਗਿਆ। ਹੂੰ ਹੂੰ
ਜੇ ਤੁਸੀਂ ਸਵਰਾਜ ਲੈ ਕੇ ਆ ਗਏ ਜਾਂ ਮੈਂ ਸਵਰਾਜ ਦਾ ਕਰਾਸ ਮੰਗਾ ਲਿਆ, ਤੁਸੀਂ ਹੋਲੈਂਡ ਲੈ ਕੇ ਆ ਗਏ, ਬਾਈ ਲੈਂਕਾਂ ਦਾ ਤਾਂ ਫਰਕ ਹੈਗਾ ਹੀ ਲੰਮੀਆਂ ਦਾ।
ਹੂੰ ਹੂੰ ਵੀ ਤੁਸੀਂ ਫੁੱਲ ਸਾਈਜ਼ ਹੀ ਮੰਗਾਉਣਾ।
ਤੇ ਫੁੱਲ ਸਾਈਜ਼ ਦਿੰਦੇ, ਜ਼ਿਮੀਂਦਾਰ ਆਪਦੇ ਹਿਸਾਬ ਨਾਲ ਵਧਾ ਲੈਂਦਾ। ਫਿਰ ਉਹਦੇ ਨਾਲ ਬਾਈ ਜੀ ਇੱਕ ਗੇਅਰ ਸੈੱਟ ਦਿੰਨੇ, ਗੇਅਰ ਪੇਅਰ ਦਿੰਨੇ ਨਾਲ ਡਬਲ, ਠੀਕ ਹੈ।
Very good.
ਇੱਕ ਉਹਦੇ ਵਿੱਚ ਹੀ ਹੈਗਾ, ਇੱਕ ਨਾਲ ਟੂਲ ਕਿੱਟ ਆਉਂਦੀ ਤੇ ਵਾਰੰਟੀ ਕਾਰਡ ਆਉਂਦਾ ਜੀ, ਠੀਕ ਹੈ।
ਹੂੰ ਓਕੇ,
ਇੱਕ ਮਿੱਟੀ ਲਾਉਣ ਵਾਲੇ ਆ ਸਕ੍ਰੈਪਰ ਦਿੰਨੇ ਦੋ।
ਆਹ ਵਾਲੇ ਸਾਈਡਾਂ ਤੇ ਆਪਣੇ ਲੱਗਣਾ।
ਹਾਂਜੀ,
ਵੀਰੇ ਜਿਵੇਂ ਆਹ ਗਰਾਰੀਆਂ ਇਹ ਤੁਸੀਂ ਨਾਲ ਹੀ ਦਿੰਦੇ ਹੋ
ਐਕਸਟਰਾ ਮਿਲਦੀਆਂ, ਦੇਣੀਆਂ ਹੀ ਦੇਣੀਆਂ, ਭਾਵੇਂ ਕੋਈ ਲਵੇ ਨਾ ਲਵੇ। ਜਿੰਨੇ ਪੀਸ ਰੋਟਾਵੇਟਰ ਦੇ ਪਏ ਸਾਰੇ ਨਾਲ ਬੰਨਿਆ ਪਿਆ ਬਾਈ ਸਮਾਨ ਕੰਪਨੀ ਦੇ ਪਿੱਛੋਂ ਆਉਂਦੀਆਂ ਹੀ ਆਉਂਦੀਆਂ।
ਇਹ ਚੱਕਰ ਮਿਲਾਉਣ ਲਈ?
ਚੱਕਰ ਜਿਵੇਂ ਕਦੇ ਕਿ ਹੁਣ 540 ਚੱਕਰ ਚੱਲੀ ਜਾਂਦੇ ਅੱਜ ਕੱਲ੍ਹ ਸਾਰੇ ਟਰੈਕਟਰਾਂ, ਜਿਹੜੇ 2014 ਤੋਂ ਬਾਅਦ ਬਾਅਦ ਟਰੈਕਟਰ ਆਏ ਸਾਰੇ ਤਕਰੀਬਨ 540 RPM ਤੇ ਚੱਲਦੇ ਆ, ਠੀਕ ਹੈ।
ਹੂੰ 540 ਹੈ। ਹਾਂਜੀ ਵੀਰੇ।
ਇਹ 19 ਕੀ ਕਈਆਂ ਦੇ ਘੱਟ ਵੱਧ ਹੁੰਦੇ ਆ, ਪਰ ਉਹਨਾਂ ਦੀ ਸੈਟਿੰਗ ਹੋ ਜਾਂਦੀ ਆ।
ਹੂੰ ਹੋ ਜਾਂਦੀ।
ਹਾਂਜੀ,
ਇਹਨਾਂ ਤੋਂ ਇਲਾਵਾ ਵੀ ਕਦੇ ਗਰਾਰੀਆਂ ਪਾਉਣੀਆਂ ਪਈਆਂ ਜਾਂ ਨਹੀਂ ਵੀਰੇ?
ਇਹਨਾਂ ਦਾ ਲਾਰਾ ਜਿਵੇਂ ਹੁਣ ਫਾਰਮ ਟਰੱਕ 60 ਆ ਗਿਆ ਪੁਰਾਣਾ ਮਾਡਲ, ਜਿਵੇਂ 2003 ਮਾਡਲ ਆ ਗਿਆ, 2007 ਮਾਡਲ ਆ ਗਿਆ, ਤੁਸੀਂ ਦੇਖੋਗੇ ਫਾਰਮ ਟਰੱਕ ਜਦੋਂ ਚੱਲਦਾ ਜਿਹੜੀ ਉਹਦੀ ਟਾਪ ਲਿੰਕ ਆ, ਬਹੁਤ ਜ਼ਿਮੀਂਦਾਰ ਨੋਟ ਕਰਦੇ, ਕਈ ਭਰਾ ਨਹੀਂ ਕਰਦੇ, ਉਹ ਧੱਕੇ ਮਾਰੀ ਜਾਂਦੀ ਆ, ਛੋਟੀ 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 ਧੱਕੇ ਮਾਰੀ।
ਹੂੰ ਹੂੰ ਹਾਂਜੀ ਵੀਰੇ। ਹੂੰ ਹੂੰ ਹਾਂ ਇੱਦਾਂ ਇੱਦਾਂ। ਹਾਂ
ਉਹ ਜਿਵੇਂ ਕਿਸੇ ਨੂੰ ਕਿਵੇਂ ਲੱਗਦਾ, ਕਿਸੇ ਨੂੰ ਐਂ ਲੱਗਦਾ ਵੀ ਕਰਾਸ ਵੱਡਾ ਪਾ ਲਿਆ ਮੈਂ, ਵੀ ਉਹ ਠੋਕਰੀ ਜਾਂਦਾ ਅੰਦਰੋਂ।
ਹੂੰ ਹਾਂ ਐਂ ਲੱਗਦਾ।
ਉਹ ਨਹੀਂ ਹੋਣਾ। ਤੁਸੀਂ ਫਾਰਮ ਟਰੱਕ ਦੇ ਉੱਤੇ ਪਲੇਟ ਇੰਜਨ ਦੇ ਇੰਜਨ ਸੀਰੀਅਲ ਨੰਬਰ ਜਿੱਥੇ ਲਿਖਿਆ ਹੁੰਦਾ, PTO power ਦੇਖੋ, ਉਹਦੀ PTO power ਘੱਟ ਆ।
ਹੂੰ ਅੱਛਾ,
ਜਿਹੜੀ ਫਾਰਮ ਟਰੱਕ ਦੀ PTO power ਆ ਬਹੁਤ ਘੱਟ ਆ। ਉਹਦੇ ਵਾਸਤੇ ਫਿਰ ਅਸੀਂ 15 ਬਾਈ ਦੀ ਗਲਾਰੀ ਹੁੰਦੀ ਸਾਡੀ, ਅਸੀਂ ਉਹ ਪਾ ਦਿੰਦੇ ਆ।
ਓਕੇ ਓਕੇ,
ਉਹ ਆਪਾਂ ਐਂ ਤਾਂ ਨਹੀਂ ਕਹਿੰਦੇ ਵੀ 100 ਚੋਂ 100 ਸਹੀ ਹੋ ਜਾਂਦਾ, ਪਰ ਫਿਰ ਵੀ ਆਪਣਾ ਟਾਈਮ ਪਾਸ ਵਧੀਆ ਹੋ ਜਾਂਦਾ ਉਹਦੇ ਨਾਲ, ਵੀ ਚੱਲ ਪੈਂਦਾ ਵੀ, ਹਾਂ ਵਧੀਆ ਚੱਲ ਪੈਂਦਾ ਜੀ।
ਵੀ ਵਧੀਆ ਕੰਮ ਚੱਲਣ ਲੱਗ ਜਾਂਦਾ। ਠੀਕ ਆ ਬਈ, ਠੀਕ ਆ। ਤੇ ਵੀਰੇ ਆਪਣੇ ਕਿੰਨੇ ਤੋਂ ਕਿੰਨੇ ਫੁੱਟ ਆਉਣਗੇ?
ਆਪਣੇ ਕੋਲੇ ਬਾਈ ਜੀ 8, ਆਪਣੇ ਤੋਂ 5.5 ਫੁੱਟ ਤੋਂ ਲੈ ਕੇ ਆਪਣੇ ਕੋਲੇ 10 ਫੁੱਟ ਤੱਕ ਸਾਰੇ ਮਾਡਲ ਆ।
ਰੈਗੂਲਰ ਤਾਂ ਆਪਣਾ ਜ਼ਿਆਦਾ 8 ਫੁੱਟ ਚੱਲ ਰਿਹਾ ਮੈਨੂੰ ਲੱਗਦਾ।
9 8 8 9 8 9 8 9 10, ਇੱਕ 8.5 ਮਾਡਲ ਵੀ ਆਇਆ, ਉਹ ਵੀ ਇਸ ਦੀ ਕਾਪੀ ਹੈ ਜਮਾਂ।
9 8 9। ਹਾਂਜੀ। ਅੱਛਾ ਜੀ।
ਉਹ ਵੀ ਡਾਲੇ ਵਿੱਚ ਜੋੜ ਆ, ਸਾਰਾ ਕੁਝ ਹੀ ਇਸਦਾ। ਉਹ 8.5 ਫੁੱਟ ਆ ਜੀ।
ਆ ਮਗਰ ਆਪਣੇ ਸ਼ੌਕਰ 4 ਹੀ ਹੋਣਗੇ।
ਹਾਂਜੀ, ਉਹਦੇ ਮਗਰ ਵੀ ਸ਼ੱਕ ਆਹੀ ਚੀਜ਼ ਆ ਬਾਈ, ਡਿੱਟੋ ਜਮਾ। ਉਹ ਬਸ 8 ਫੁੱਟ 8.5 ਫੁੱਟਾਂ ਵਿੱਚੋਂ ਤਿਆਰੀ, ਇਹ ਜੋ 9 ਫੁੱਟ ਆ ਉਹ 8.5 ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਆ ਵੀਰੇ।
ਹਾਂਜੀ
ਆਹ ਸਮਾਨ ਤਾਂ ਤੁਸੀਂ ਦਿੱਤਾ ਦਿਖਾ ਸਾਰਾ ਹਨਾ, ਇਹਦੇ ਤੋਂ ਇਲਾਵਾ ਹੋਰ ਕੀ ਮਿਲਦਾ ਆਪਾਂ ਨੂੰ?
ਹਾਂਜੀ, ਇਹਦੇ ਨਾਲ ਆਪਾਂ maschio ਦੀ ਓਰੀਜਨਲ ਡਿਸਕ ਦਿੰਨੇ ਆ ਜੀ।
ਇਹਦੇ ਸਮਾਨ ਦੀ ਪਛਾਣ ਕਿਵੇਂ ਹੋਊਗੀ ਵੀਰੇ ਵੀ maschio ਦਾ ਹੀ ਆ?
ਆਹ ਤੁਹਾਨੂੰ ਪਤਾ ਲੱਗ ਜੂਗਾ, ਵੇਖਣ ਸਾਰੀ ਪਤਾ ਲੱਗ ਜੂ। ਇਹ 30-35 ਕਿਲੋ ਦੀ ਤਵੀ ਆ ਜੀ।
ਓਕੇ,
ਇਹ ਤੇ ਕੋਈ ਸਟicker ਨਹੀਂ ਲੱਗਿਆ, ਇਹਦੇ ਵਿੱਚ ਹੀ ਖੁਦਿਆ ਪਿਆ। ਇਹ 16.5 ਇੰਚੀ ਤਵੀ ਆ।
ਓਕੇ।
ਇਹਦੀ ਮੋਟਾਈ ਤੁਹਾਨੂੰ ਮਹਿਸੂਸ ਕਰਕੇ ਪਤਾ ਲੱਗ ਜੂ ਵੀ ਤਵੀ ਮਾਰਨ ਵਾਲੀ ਹੈ ਨਹੀਂ।
ਇਹਨਾਂ ਚੀਜ਼ਾਂ ਹੈਵੀ ਸਮਾਨ ਕਰਕੇ ਫਿਰ ਕਾਸਟ ਇਹਦੀ ਹਨਾ।
ਆਹ ਚੀਜ਼ ਬਣ ਜਾਂਦੀ ਬਈ। ਗੱਲ ਪਤਾ ਕੀ ਆ, ਤਵੀ ਕਰਕੇ ਹੀ ਰੋਟਾਵੇਟਰ ਨੇ ਲੱਗਣਾ।
ਜਿੰਨੀ ਇਹ
ਜੇ ਤਵੀ ਲੱਗੂਗੀ ਧਰਤੀ 'ਚ ਮਿੱਟੀ ਪੱਟੂਗੀ ਫੇਰ ਹੀ ਉਹ ਰੋਟਾਵੇਟਰ ਡੂੰਘਾ ਲੱਗੂਗਾ ਜਾ ਕੇ। ਹੁਣ ਕਈ ਬੰਦੇ ਕਹਿੰਦੇ ਉਹ ਰੋਟਾਵੇਟਰ ਵਾਈਬ੍ਰੇਸ਼ਨ ਕਰਦਾ, ਉਹ ਕਰਕੇ ਤੁਸੀਂ ਵੇਖੋਗੇ ਉਹਦੀਆਂ ਤਵੀਆਂ ਵਿੰਗੀਆਂ ਟੇਢੀਆਂ ਹੋਈਆਂ ਪਈਆਂ ਨੇ ਘਸ ਘਸ ਕੇ ਚਾਪੇ ਖਾ।
ਹੂੰ ਝੱਪ ਜਾ ਖਾ ਜਾਂਦੀਆਂ।
ਜਿਹੜੀ ਦੇਸੀ ਤਵੀ ਵਿੰਗੀ ਟੇਢੀ ਹੋਊਗੀ ਹੋਊਗੀ ਟਾਈਮ ਪਾ ਕੇ,
ਅੱਜ ਨਾ ਤੁਹਾਨੂੰ ਕੰਮ ਦੀ ਗੱਲ ਇੱਕ ਹੋਰ ਨੋਟ ਕਰ ਲਿਓ, ਜਿਹੜੇ ਮੇਰੇ ਵੀਰਾਂ ਤੋਂ ਖਰੀਦਣਾ ਚਲੋ ਅਲੱਗ ਗੱਲ ਹੈ ਨਾ, ਲੇਕਿਨ ਹੋਰ ਕਿਤੋਂ ਵੀ ਖਰੀਦਣਾ।
ਕੋਈ ਚੱਕਰ ਨਹੀਂ ਹੈ, ਜਿੱਥੋਂ ਮਰਜ਼ੀ ਲਾ ਲਓ ਜੀ।
ਹਾਂ, ਤੇ ਆਹ maschio ਦਾ ਬੈਜਿੰਗ ਉੱਤੇ ਓਰੀਜਨਲ ਆ।
ਹਾਂਜੀ ਹਾਂਜੀ, ਇਹ ਓਰੀਜਨਲ ਡਿਸਕ ਆ maschio ਦੀ, ਦੋਵੇਂ ਪਾਸੇ ਤਵੀਆਂ ਦੇਵਾਂਗੇ ਜੀ ਅਸੀਂ, ਸੱਜੇ ਖੱਬੇ।
ਹਾਂ, ਤੁਸੀਂ ਦੋਨੇ ਦੋਗੇ।
ਹਾਂਜੀ ਹਾਂਜੀ
ਵੈਰੀ ਗੁੱਡ ਯਾਰ। ਯਾਰ ਉਹ ਵੀ ਨਾ ਕਈ ਵਾਰੀ ਇੱਕ ਪਾਸੇ ਵਾਲੀ ਤਵੀ ਉਹ ਰੂਟਾਵੇਟਰ ਸਹੀ ਨਹੀਂ ਨਾ ਚੱਲਦਾ,
ਹਾਂਜੀ ਹਾਂਜੀ, ਨਹੀਂ ਚੱਲਦਾ ਜੀ, ਲੱਗਦਾ ਹੀ ਨਹੀਂਗਾ ਰੋਟਾਵੇਟਰ।
ਉਹ ਕਿਉਂ ਇੱਕ ਪਾਸੇ ਉੱਚਾ ਜਿਹਾ ਨਾ।
ਉਹ ਜਿਹਨੇ ਕੱਦੂ ਕੁੱਦੂ ਕਰਨਾ ਉਹਦੇ ਵਾਸਤੇ ਤਾਂ ਬੈਸਟ ਆ, ਪਰ ਜਿਹਨੇ ਜਿਵੇਂ ਕਹਿੰਦੇ ਸਾਰਾ ਸਾਲ ਹੀ ਕੰਮ ਲੈਣਾ ਬਈ ਉਹਦੇ ਵਾਸਤੇ ਹੈ ਨਹੀਂ ਨਾ ਇਹ ਚੀਜ਼ਾਂ।
ਉਹਦੇ ਵਾਸਤੇ ਵੀਰੇ ਜਿਵੇਂ ਤੁਸੀਂ ਦੱਸਿਆ ਇਹਦੀ ਮਟਾਈ, ਇਹ ਚੀਜ਼ਾਂ ਚਲੋ ਮੈਂ ਤਾਂ ਅੱਜ ਤੱਕ ਨੋਟ ਹੀ ਨਹੀਂ ਕੀਤੀਆਂ, ਛੋਟਾ ਮੈਨੂੰ ਕਹਿੰਦਾ ਹੁੰਦਾ ਇਹਦੇ ਬਾਰੇ ਦੱਸਦਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦੀ ਜਿਵੇਂ ਹੁਣ ਤੁਸੀਂ ਕੱਲੀ ਕੱਲੀ ਚੀਜ਼ ਆਹ ਦੱਸਤੀ ਮਟਾਈ, ਇਹਦੇ ਅੰਦਰ ਚਾਦਰ ਆ, ਇਹਦੇ ਨਾਲ ਲਾਈਫ ਵਧੂਗੀ ਇਹਦੀ ਹਨਾ।
ਹਾਂ ਹਾਂਜੀ। ਲਾਈਫ ਤਾਂ ਬਾਈ ਤੁਹਾਡੇ ਸਾਹਮਣੇ ਆ, ਜਦੋਂ 2017 18 ਵਾਲੇ ਪੀਸਾਂ ਨੂੰ ਨਹੀਂ ਕੁਝ ਹੋਇਆ ਤੇ 25 ਵਾਲਿਆਂ ਨੂੰ ਕਿਵੇਂ ਹੋ ਜਾਊਗਾ? ਪਹਿਲੀ ਗੱਲ ਆ।
25 ਵਾਲਾ ਨੂੰ ਕਿਵੇਂ ਹੋ ਜਾਊਗਾ, ਇਹ ਵੀ ਗੱਲ ਤੁਹਾਡੀ ਸਹੀ ਹੈ।
ਇੱਕ 2025 ਜਾ ਕੇ ਕੰਪਨੀ ਨੇ ਇੱਕ ਹੋਰ ਚੀਜ਼ ਕੀਤੀ ਆ, ਪਹਿਲਾਂ ਇੱਥੇ ਆਉਂਦੀ ਨਹੀਂ ਸੀ, ਇੱਕ ਆ ਸਾਈਡ ਪਲੇਟ ਲਾਤੀ ਗੇਅਰ ਬਾਕਸ ਨੂੰ ਇਹਦੀ ਸਪੋਰਟ ਵਾਸਤੇ।
ਓਕੇ, ਵੀ ਇਹ ਪੂਰੀ
ਗੇਅਰ ਨੂੰ ਆਪਾਂ ਕਹਿ ਦਈਏ ਵੀ ਬੰਨ ਲਿਆ ਇੱਕ ਹੈਵੀ ਚੈਸੀ ਨਾਲ ਇਹਨਾਂ ਨੇ ਫਿੱਟ ਕਰਤਾ। ਇਹ 25 ਮਾਡਲ ਦੀ ਖਾਸੀਅਤ ਆ। ਜੇ ਤੁਸੀਂ ਵੇਖੋਗੇ ਨਾ ਵੀ 24 ਤੇ 25 'ਚ ਕੀ ਫਰਕ ਆ, ਬਸ ਇਕੱਲੀ ਪਲੇਟ ਲਾਈ ਉਹਨਾਂ ਨੇ,
ਵੀ ਇਹ ਇਹਨੂੰ ਪੂਰਾ ਹੋਰ ਮਜ਼ਬੂਤ ਕਰਤਾ।
ਹੋਰ ਮਜ਼ਬੂਤ ਕਰਤਾ। ਹਾਂਜੀ ਹਾਂਜੀ, ਇਹ 25 ਮਾਡਲ ਆ, ਫਰੈਸ਼ ਪੀਸ ਆ।
ਇਹ 25 ਮਾਡਲ 'ਚ ਹੀ ਆਇਆ। ਤੁਹਾਡੇ ਤਾਂ ਵੈਸੇ ਫਰੈਸ਼ ਪੀਸ ਬਾਬੇ ਦੀ ਮਿਹਰ ਨਾਲ ਸਾਡੇ ਸਾਹਮਣੇ ਡਿਲੀਵਰੀ ਹੋਣੇ ਵੀ ਚੱਲੀ ਜਾਂਦਾ ਕੰਮ ਹਨਾ।
ਹਾਂਜੀ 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 ਬਈ ਪਤਾ ਜੇ ਹੁਣ ਇੱਕ ਜ਼ਿਮੀਂਦਾਰ ਭਰਾ ਲੈ ਗਿਆ, ਉਹਦੇ ਪਸੰਦ ਆ ਗਿਆ, ਉਹਦੇ ਆਂਢੀ ਗੁਆਂਢੀ ਚਾਚੇ ਦੇ ਮੁੰਡੇ ਨੂੰ ਉਹ ਚੀਜ਼ ਮੰਗਦਾ ਏ। ਠੀਕ ਹੈ, ਆਪਾਂ ਮਾਨ ਨਹੀਂ ਕਰਦੇ, ਆਪਣਾ ਕਿਸੇ ਬੰਦੇ ਨਾਲ ਕੋਈ ਕੰਪੀਟੀਸ਼ਨ ਹੈ ਨਹੀਂ, ਪਰ ਬ੍ਰਾਂਡ ਹੈ ਇੱਕ, ਕੁਆਲਿਟੀ ਦਾ ਕੋਈ ਕੰਪਰੋਮਾਈਜ਼ ਹੈ ਨਹੀਂ ਇਹਦੇ ਵਿੱਚ।
ਨਹੀਂ ਨਹੀਂ ਆਪਦਾ ਆਪਦਾ ਕੁਆਲਿਟੀ ਕਰਕੇ ਪੈਸੇ ਜ਼ਿਮੀਂਦਾਰ ਭਰ ਰਿਹਾ ਨਾ, ਵੀ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ,
ਪਛਾਣ ਜਿੰਨੀ ਕਿ ਮੈਨੂੰ ਸਮਝ ਲੱਗੀ ਹੈ ਤੁਹਾਨੂੰ ਵੀ ਚਲੋ ਲੱਗ ਜਾਣੀ। ਨਿੱਕੀ ਤੋਂ ਨਿੱਕੀ ਚੀਜ਼ ਤੇ ਉਹਨੇ ਆਪਦੀ ਬੈਜਿੰਗ ਕਰੀ ਆ, ਵੀ ਕੋਈ ਸਟਿੱਕਰ ਨਹੀਂ ਗਾ ਲਾਇਆ ਵਿੱਚ, ਉਹ ਪੂਰੀ ਬੈਜਿੰਗ ਆ।
ਕੱਲੇ ਕੱਲੇ ਚੀਜ਼ ਤੇ ਬ੍ਰਾਂਡਿੰਗ ਆਈ ਆ ਉਹਦੇ। ਹਾਂਜੀ,
ਤੇ ਵੀਰੇ ਇਹਨਾਂ ਤੋਂ ਇਲਾਵਾ ਸੁਪਰ ਸੀਡਰ ਵੀ ਆਪਣੇ ਤੋਂ ਮਿਲੂਗਾ?
ਸੁਪਰ ਸੀਡਰ ਮਿਲੂਗਾ ਬਸ ਇੱਕ ਮਹੀਨੇ ਤੋਂ ਬਾਅਦ। ਅੱਜ ਦੇ ਜਿਵੇਂ ਆਪਾਂ ਕਹਿੰਦੇ ਜੂਨ 'ਚ ਸੁਪਰ ਸੀਡਰ ਸਾਡੇ ਕੋਲੇ ਆ ਜਾਣਗੇ, 8 ਫੁੱਟੇ, 9 ਫੁੱਟੇ, 7 ਫੁੱਟੇ ਉਹ ਆ ਜਾਣਗੇ। ਫਿਰ ਆਪਣੇ ਕੋਲੇ maschio ਦੇ ਪਲਾਂਟ, SP planter ਆਉਂਦੇ, ਉਹ ਪਿਆ ਜੀ। ਖਾਦ ਖਿਲਾਉਣ ਵਾਲਾ ਫਰਬੋ ਆਉਂਦੀ ਹੈ, ਉਹ ਪਈ ਹੈ ਵੀ।
ਓਕੇ ਓਕੇ।
ਤਕਰੀਬਨ ਤਕਰੀਬਨ ਬੇਲਰ ਆ ਗਿਆ। ਇਹਦੇ ਸਾਰਾ ਸਾਲ ਪ੍ਰੋਡਕਟ ਇਹਨਾਂ ਦੇ ਚੱਲਦੇ ਆ,
ਵੀ ਜਿਹੜਾ ਕੰਪਨੀ ਜਿਵੇਂ ਜਿਵੇਂ ਜੋ ਜੋ ਬਣਾਉਂਦੀ ਆ ਆਪਣੇ ਤੋਂ ਸਾਰਾ ਕੁਝ ਮਿਲੂ।
ਸਾਰਾ ਕੁਝ ਮਿਲੂਗਾ।
ਇਹ ਆਪਣੇ ਜਗਰਾਉਂ ਤੋਂ ਇੱਥੋਂ ਹੀ ਮਿਲ ਜੂ ਸਾਰਾ?
ਜਗਰਾਉਂ ਚ maschio ਦੀ ਡੀਲਰਸ਼ਿਪ ਆ। ਹਾਂ, ਸਪੇਅਰ ਪਾਰਟ ਤੁਹਾਨੂੰ ਅੰਦਰ ਪਿਆ ਦਿਖਾ ਦਿੰਦੇ ਹਾਂ, ਸਾਰਾ ਕੁਝ ਹੀ ਮਿਲੂਗਾ।
ਹੂੰ
ਜੇ ਕੋਈ ਭਰਾ, ਜ਼ਿਮੀਂਦਾਰ ਭਰਾ ਪੁਰਾਣਾ ਰੂਟਾਵੇਟਰ ਯੂਜ਼ ਕਰੀ ਜਾਂਦਾ, ਬਲੇਡ ਲੈਣੇ ਆ, ਕੋਈ ਚੀਜ਼ ਵੀ ਲੈਣੀ ਹੈ, ਲਿਆ ਜਿੱਥੋਂ ਮਰਜ਼ੀ ਹੈ, ਪਹਿਲਾਂ ਲਿਆ, ਅਸੀਂ ਫਿਰ ਵੀ ਦੇਵਾਂਗੇ ਸੇਵਾ 'ਚ, ਅਸੀਂ ਫਿਰ ਵੀ ਹਾਜ਼ਰ ਹਾਂ।
ਹੂੰ ਹੂੰ ਸਰਵਿਸ ਕਿਵੇਂ ਆ?
ਸਰਵਿਸ ਬਾਈ ਜ਼ਿਮੀਂਦਾਰ ਭਰਾ ਹੀ ਦੱਸਣਗੇ, ਮੈਂ ਤਾਂ ਆਪਦੇ ਮੂੰਹ ਕੀ ਕਹਾਂ।
ਇੱਕ ਜ਼ਿਮੀਂਦਾਰ ਆਇਆ, ਪੁੱਛਾਂ ਉਹਨੂੰ?
ਹਾਂਜੀ, ਗੱਲਬਾਤ ਕਰੋ।
ਬੁਲਾਵਾਂ ਵੀਰ ਨੂੰ?
ਹਾਂਜੀ ਹਾਂਜੀ
ਵੀਰ ਜੀ ਆਇਓ, ਸਿੰਘ ਸਾਹਿਬ ਮਾੜਾ ਜਿਹਾ ਆਵੇ, ਵੀਰ ਨੂੰ ਆਪਾਂ ਲਾ ਹੀ ਲੈਨੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਆ 2 ਮਿੰਟ ਤੁਹਾਡੇ ਲਾ ਲਈਏ।
ਹਾਂਜੀ ਹਾਂਜੀ।
ਵੀਰ ਜੀ, maschio ਆ ਯੂਜ਼ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਕੋਲੇ ਹੈਗਾ 2019 ਦਾ।
2019 ਦਾ। ਕਿਵੇਂ ਚੱਲਿਆ?
ਉਦੋਂ ਇਹ ਬਰਾੜ ਹੋਣਾ ਦੀ ਇੱਥੇ ਹੈ ਨਹੀਂ ਸੀਗੀ ਏਜੰਸੀ ਇਹ।
ਤੁਸੀਂ ਉਦੋਂ ਦੇ ਮਤਲਬ ਬਾਅਦ ਚੋਂ ਇਹਨਾਂ ਨਾਲ ਟਾਈ ਅਪ ਜੁੜ ਪਏ ਇਹਨਾਂ ਨਾਲ?
ਮੈਂ ਹਾਂ, ਮੈਂ 2 ਸਾਲ ਹੋ ਗਏ, ਡੇਢ ਕੁ 2 ਸਾਲ ਹੋਏ ਆ ਇੱਥੇ ਇਹਨਾਂ ਕੋਲ ਨਾਲ ਜੁੜਿਆ ਨੂੰ, ਜਦੇ ਇਹਨਾਂ ਨੇ ਦੁਕਾਨ ਇੱਥੇ ਲੈ ਲਈ ਸੀ।
ਠੀਕ ਆ ਵੀਰੇ, ਤੇ ਇਹਨਾਂ ਦੀ ਸਰਵਿਸ ਕਿਵੇਂ ਆ?
ਤੇ ਪਹਿਲਾਂ ਸਰਵਿਸ ਪੂਰੀ ਵਧੀਆ ਵਾ।
ਵੀਰ, ਮੁੱਕ ਦੀ ਗੱਲ ਦੱਸਾਂ ਕੀ ਆ, ਤੁਸੀਂ ਚਲੋ ਹੁਣ ਵੀ ਜੋ ਵੀ ਆਦਾ ਸਮਾਨ ਲੈਣ ਆਇਓ, ਮੈਨੂੰ ਨਹੀਂ ਪਤਾ ਕਿਵੇਂ ਆਇਓ, ਮੈਂ ਕਿਹਾ ਵੀਰਾਂ ਨੂੰ ਪਤਾ ਲੱਗੇ ਵੀ ਵੀਰ ਭਰਾ ਮਗਰ ਪੈਰਵਾਈ ਪੂਰੀ ਓਕੇ ਕਰਦੇ ਆ।
ਹਾਂਜੀ। ਨਹੀਂ ਨਹੀਂ, ਬਹੁਤ ਵਧੀਆ।
ਬਹੁਤ ਵਧੀਆ।
ਹਾਂ
ਇਹ ਵੀਰ ਹੀ ਮਗਰ ਤਾਂ ਮੈਨੂੰ ਲੱਗਦਾ ਤੁਹਾਡੇ ਫੋਨ ਫਾਨ ਟੈਂਡ ਸਾਰਾ।
ਹਾਂ, ਓਂਕਾਰ ਹੀ ਜਾਂਦਾ ਇਹ, ਇੱਥੇ ਓਂਕਾਰ ਹੀ ਹੁੰਦਾ ਵਾ, ਬਰਾੜ ਹੋਣੀ ਉੱਥੇ ਹੁੰਦੇ ਆ।
ਠੀਕ।
ਹਾਂਜੀ ਹਾਂਜੀ। ਇਹ ਬਾਈ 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 ਬੈਠਦਾ, ਬਾਈ ਅੰਕਾਰ ਹੀ ਬੈਠਦਾ ਇੱਥੇ ਜਗਰਾਉਂ ਦੇ ਵਿੱਚ।
ਤੇ ਆਪਣੇ ਜਗਰਾਉਂ ਦੇ ਵਿੱਚ।
ਹਾਂਜੀ ਹਾਂਜੀ।
ਹੂੰ।
ਠੀਕ ਆ ਵੀਰੇ, ਠੀਕ ਆ। ਚੱਲਿਆ ਵਧੀਆ ਵੀਰੇ?
ਬਹੁਤ ਵਧੀਆ ਚੱਲਿਆ, ਬਹੁਤ ਵਧੀਆ।
ਵੀ ਕੋਈ ਰਿਪੇਅਰ ਰਪੂਰ ਕੋਈ ਉਹੋ ਜਿਹੀ ਟੁੱਟ ਭੱਜ ਦੀ?
ਨੋ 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 ਨੋ। ਅੱਜ ਤੱਕ ਮੈਂ ਸੀਲ ਵੀ ਨਹੀਂ ਖੋਲ ਕੇ ਪਾ ਕੇ ਦੇਖੀ ਤੇ ਨਾ ਕਿਤੋਂ ਚੋਇਆ।
ਅੱਜ ਤੱਕ ਉਵੇਂ ਹੀ ਚੱਲੀ ਜਾਂਦਾ।
ਉਵੇਂ ਚੱਲਦਾ, 19 ਮਾਡਲ ਆ।
ਤੁਹਾਡਾ ਤਾਂ ਸੁੱਖ ਨਾਲ ਕੰਮ ਵੀ
ਮੇਰੇ, ਹਾਂ, ਕੰਮ ਹੈਗਾ ਮੇਰੇ ਕੋਲੇ।
ਵਧੀਆ ਕੰਮ ਤੁਸੀਂ।
ਹਾਂ।
ਜਿਹੜੀ ਵੱਡੇ ਬਾਈ ਜਗਰਾਉਂ ਬੈਲਟ ਆ, ਇਹ ਮੁਕਤਸਰ ਵਾਲਿਆਂ ਨੂੰ, ਸਾਡਾ ਤਾਂ ਜ਼ਿਲ੍ਹਾ ਮੁਕਤਸਰ ਆ ਗਿਆ, ਮੁਕਤਸਰ ਵਾਲਿਆਂ ਨੂੰ ਇਕੱਲੇ ਹੀ ਝੋਨੇ 'ਚ ਕੱਦੂ ਨਹੀਂ ਮਾਰਦੇ, ਮੱਕੀ ਦਾ ਕੰਮ ਆ ਗਿਆ ਪਹਿਲਾਂ।
ਹੂੰ ਹਾਂ।
ਪਹਿਲਾਂ ਮੱਕੀ ਧੂਫ ਦਿੰਦੇ ਆ, ਫਿਰ ਮੱਕੀ ਵਾਲੇ, ਫਿਰ ਆਲੂ ਵਾਲੀ ਬੈਲਟ ਧੂਫ ਦਿੰਦੇ ਆ।
ਹੂੰ
ਵੀ ਜਿਵੇਂ ਤਕਰੀਬਨ ਕਹਿ ਦਈਏ ਵੀ ਸਾਡਾ ਇੱਕ ਸਾਲ ਚੱਲਿਆ, ਇਹਨਾਂ ਨੇ 4 ਵਾਰੀ ਚਲਾ ਦੇਣਾ ਉੱਥੇ।
ਹੂੰ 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 ਵੀ ਤੁਹਾਡੇ ਕਹਿਣ ਦਾ ਮਤਲਬ ਜੇ ਚਲਾਇਆ ਵੀ ਤੇ ਉਹ ਪੋਲੇ ਖੇਤ 'ਚ ਹੀ ਉਵੇਂ ਹੀ ਚੱਲਣਾ।
ਇਹਨਾਂ ਨੇ ਤਾਂ ਕੱਦੂ ਕਰਨਾ, ਆਪਾਂ ਇੱਥੇ ਆਲੂਆਂ ਨੂੰ ਵੀ ਚਾਹੀਦਾ,
ਹਾਂ ਹਾਂ ਹਾਂ, ਅਸੀਂ ਤਾਂ ਕੱਦੂ ਕਰਦੇ ਬਾਈ ਗੱਲਾਂ।
ਹੂੰ
ਮੱਕੀ ਦੇ ਕੱਦੂ ਨੂੰ ਵੀ ਚਾਹੀਦਾ, ਕੱਦੂ ਨੂੰ ਵੀ ਚਾਹੀਦਾ, ਤੇ ਮੂੰਗੀ ਦਾ ਕੱਦੂ ਵੀ ਕਰਦੇ ਆ।
ਆਪਣੇ ਤਾਂ ਪੂਰੇ ਟਾਂਡੇ।
ਹਾਂਜੀ।
ਹੂੰ ਬਲੇਡ ਵੀਰੇ ਕਿਵੇਂ, ਇਹਦੀ ਲਾਈਫ ਕਿਵੇਂ ਆ ਬਲੇਡਾਂ ਦੀ? ਵਧੀਆ ਚੱਲ ਜਾਂਦੇ ਆ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਚਲੋ ਵਧੀਆ।
ਘਸਾਈ ਬਹੁਤ ਘੱਟ ਆ।
ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਦੂਜੇ ਨਾਲੋਂ ਇਹਦੇ ਚੱਲਣ 'ਚ ਹੈਗਾ ਸਮੂਥ ਵੀ ਟਰੈਕਟਰ ਨੂੰ ਰੈਲਾ ਰੱਖਦਾ?
ਹਾਂ, ਟਰੈਕਟਰ ਵਾਲਾ ਚੱਲਦਾ,
ਰੈਲਾ ਚੱਲਦਾ। ਚਲੋ ਧੰਨਵਾਦ ਬਾਈ ਜੀ ਤੁਹਾਡਾ, ਤੁਸੀਂ ਬੈਠੋ, ਛਕੋ ਜਲ ਪਾਣੀ, ਵੀਰ ਨਾਲ ਕਰੋ ਤੁਸੀਂ ਗੱਲਬਾਤ, ਮੈਂ ਬਰਾੜ ਸਾਹਿਬ ਦਾ ਥੋੜ੍ਹਾ ਜਿਹਾ ਸਮਾਂ ਹੋਰ ਲੈ ਲਵਾਂ।
ਟਰੈਕਟਰ ਇਹ ਵਾਲਾ ਚੱਲਦਾ। ਹਾਂ, ਮਿਹਰਬਾਨੀ। ਠੀਕ ਹੈ ਜੀ।
ਬਰਾੜ ਸਾਹਿਬ, ਇਹ ਨੌਲੇਜ ਤਾਂ ਮੈਨੂੰ ਪਹਿਲਾਂ ਹੀ ਸੀਗੀ, ਕਿਉਂਕਿ ਉਹੀ ਗੱਲ ਵੀ ਜਿਹੜੀ ਚੀਜ਼ ਚੰਗੀ ਏ ਉਹਦੀ ਗੱਲ ਘਰਾਂ 'ਚ ਚੱਲਦੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਹਾਨੂੰ ਦੱਸਿਆ ਵੀ ਆਪਣੇ ਵੀ ਆਂਢ ਗੁਆਂਢ ਹੁੰਦਾ, ਇਹ ਵੀ ਮੈਨੂੰ ਰੋਜ਼ ਕਹਿੰਦਾ ਹੁੰਦਾ, ਤੇ ਇਹਨਾਂ ਨਹੀਂ ਸੀ ਪਤਾ ਵੀ ਮੇਰਾ ਆਪਦਾ ਭਰਾ ਹੀ ਇੱਥੇ ਬਰਾੜ ਸਾਹਿਬ ਵੀ ਬੈਠੇ ਆ।
ਹਾਂਜੀ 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 ਹਾਂਜੀ
ਤੇ ਜਿਹੜਾ ਛੋਟਾ ਵੀਰੇ ਜਿਵੇਂ ਆ ਗਿਆ ਆ ਆਪਣਾ ਇਸ ਟਾਈਮ ਸਭ ਤੋਂ ਛੋਟਾ ਆਪਣੇ ਕੋਲ 8 ਫੁੱਟ ਹੀ ਆ
ਹਾਂਜੀ, 8 ਫੁੱਟ ਆ ਗਿਆ। 8 ਫੁੱਟ ਨਹੀਂ, ਇਦੋਂ ਨਿੱਕੇ 7 ਫੁੱਟ ਵੀ ਪੀਸ ਪਏ ਆ, 5.5 ਫੁੱਟ ਵੀ, ਸਾਰਾ ਕੁਝ ਮਿਲੂਗਾ ਜੀ।
ਭਾਈ ਆਪ।
ਸਾਰਾ ਜਿਹੜੇ 5.5 ਫੁੱਟ ਆ ਗਿਆ, ਜਿਵੇਂ ਪਪੂਲਰਾਂ ਵਾਲੀ ਖੇਤੀ ਆ ਗਈ, ਛੋਟਾ ਬਾਗ ਆ ਗਿਆ, ਉੱਥੇ ਫਿਰ ਟਰੈਕਟਰ ਛੋਟਾ ਹੋ ਜਾਂਦਾ, ਰੋਟਾਵੇਟਰ ਵੀ ਛੋਟਾ ਚੱਲਦਾ।
ਉੱਥੇ ਹਾਂ ਛੋਟਾ ਚੱਲਦਾ।
ਉਹਨਾਂ ਨੇ ਤਾਂ ਇਕੱਲਾ ਟਰੈਕਟਰ ਦਾ ਪਿੱਛਾ ਪਿੱਛਾ ਹੀ ਲੁਕਾਉਣਾ ਹੁੰਦਾ।
ਵੀ ਜਿੱਥੋਂ ਟਰੈਕਟਰ ਲੰਘ ਗਿਆ ਉੱਥੋਂ ਉਹ ਲੰਘ ਜੇ।
ਹਾਂ ਹਾਂਜੀ ਹਾਂਜੀ।
ਆਪਾਂ ਵੀਰਾਂ ਨੂੰ ਮਾੜਾ ਵਿਖਾਈਏ ਸਪੇਅਰ। ਵੀਰੇ ਵੈਸੇ ਤਾਂ ਇਹਦਾ ਕੁਝ ਖਰਾਬ ਹੋਣ ਵਾਲਾ ਹੈ ਨਹੀਂ, ਜੇ ਕੋਈ ਚੀਜ਼ ਰਿਪੇਅਰ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਪਣੇ,
2 ਸਾਲ ਹੋ ਗਏ ਜੀ ਪੂਰੇ ਇੱਥੇ ਆਪਾਂ ਨੂੰ ਜਗਰਾਉਂ ਦੇ ਵਿੱਚ।
ਤੁਹਾਨੂੰ ਇਹਦੇ 'ਚ ਕੋਈ ਕੰਪਲੇਂਟ ਦਿੱਸੀ ਹੋਵੇ ਕੰਪਨੀ ਨੂੰ ਕਹਿਣ ਦਾ ਮਤਲਬ ਕੋਈ ਸੁਝਾਅ?
ਕੰਪਨੀ ਕੰਪਲੇਂਟ ਜਿਵੇਂ ਜ਼ਿਆਦਾ ਕਸਾਈ ਆ ਗਈ, ਜਿਵੇਂ ਬਲੇਟਾਂ ਦੀ ਲਾਗਤ ਸੋਹਣੀ ਹੋ ਗਈ, ਲੋਕਾਂ ਨੂੰ ਪਤਾ ਲੱਗਦਾ ਰੀਜਨਲ ਚੀਜ਼ ਦਾ ਤੇ ਦੇਸੀ ਬਲੇਟਾਂ ਦਾ ਤੇ ਰੀਜਨਲ ਬਲੇਟਾਂ ਦਾ ਥੋੜਾ ਫਰਕ ਆ, ਪੈਸਿਆਂ ਦਾ ਥੋੜਾ ਹੀ ਫਰਕ ਆ।
ਹੂੰ ਹੂੰ
ਅਗਲਾ ਕਹਿੰਦਾ ਓਰੀਜਨਲ ਲੈ ਕੇ ਪਾਉਂਦੇ ਆ, ਪਹਿਲੀ ਗੱਲ ਆ, ਕਿਉਂਕਿ ਜ਼ਿਆਦਾ ਖਪਤ ਸਾਡੀ ਬਲੇਟਾਂ ਦੀ ਆ, ਕਿਉਂਕਿ ਇੱਥੇ ਰੋਟਾਵੇਟਰ ਮੈਸ਼ੀਓ ਦਾ ਬਹੁਤ ਜ਼ਿਆਦਾ ਆ।
ਹਾਂ, ਬਹੁਤ ਜ਼ਿਆਦਾ ਚੱਲਦਾ।
ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਜੇ ਫਾਰਮਰਾਂ ਦੇ, ਜਿਹੜੇ ਤਕੜੇ ਫਾਰਮਰ ਆ ਗਏ ਜਾਂ ਛੋਟਾ ਸਮਾਲ ਫਾਰਮਰ ਆ ਗਿਆ, ਉਹਨਾਂ ਕੋਲੇ ਮੈਸ਼ੀਓ ਹੀ ਆ ਜ਼ਿਆਦਾ।
ਹੂੰ ਹੂੰ ਤੇ ਵੀਰੇ ਜਿਹੜੇ ਆਪਣੇ ਜ਼ਿਮੀਂਦਾਰ ਜਿਵੇਂ ਤੁਹਾਡੇ ਤੋਂ 2 ਸਾਲ ਤੋਂ ਪਹਿਲਾਂ ਵਾਲੇ ਆ, ਪਰ ਮੈਂ ਵੇਖ ਹੀ ਰਿਹਾ ਪਰ ਸੱਚ ਉਹ ਸਾਰੇ ਜ਼ਿਮੀਂਦਾਰ ਤੁਹਾਡੇ ਨਾਲ ਅਟੈਚ ਆ ਇੱਥੇ।
ਹਾਂਜੀ ਹਾਂਜੀ ਹਾਂਜੀ। ਸਾਡੇ ਕੋਲੇ ਹੌਲੀ ਹੌਲੀ ਜਿਵੇਂ ਇੱਕ ਨੂੰ ਪਤਾ ਲੱਗਦਾ, ਦੂਜੇ ਨੂੰ ਪਤਾ ਲੱਗਦਾ, ਉਹ ਫਿਰ ਜੁੜ ਜਾਂਦੇ ਨਾਲ।
ਹੂੰ
ਜਿਵੇਂ ਕੋਈ ਸੀਲ ਲੈ ਗਿਆ ਜਾਂ ਬੈਰਿੰਗ ਲੈ ਗਿਆ ਜਾਂ ਕੋਈ ਕ੍ਰੋਨ ਪਿਨੀਅਨ ਲੈ ਗਿਆ ਰੋਟਾਵੇਟਰ ਦਾ ਜਾਂ ਕੁਛ ਵੀ ਪਲਾਂਟਰ ਦਾ ਸਪੇਅਰ ਪਾਰਟ ਸਾਡੇ ਤੋਂ ਬਹੁਤ ਵਿਕਦਾ ਜੀ ਇੱਥੋਂ ਮੈਸ਼ੋ, ਕਿਉਂਕਿ ਪਲਾਂਟਰ ਵੱਡੀ ਗਿਣਤੀ 'ਚ ਇੱਥੇ ਆ।
ਹੂੰ ਓਕੇ। ਆਪਣੇ ਆ ਮੱਕੀ ਦੀ ਬਿਜਾਈ।
ਮੱਕੀ ਵਾਲਾ, ਹਾਂਜੀ।
ਹਾਂ।
ਅਸੀਂ ਛੋਟੇ ਛੋਟੇ ਕੋਸ਼ਿਸ਼ ਕਰਦੇ ਹਾਂ, ਹੁਣ ਵੀ ਪਰਸੋਂ ਲਾ ਕੇ ਹਟੇ, ਕੈਂਪ ਲਾ ਕੇ ਹਟੇ ਹਾਂ ਰੋਟਾਵੇਟਰਾਂ ਦਾ, ਵੀ 3 ਕੁ ਮਹੀਨਿਆਂ 'ਚ ਕੋਸ਼ਿਸ਼ ਕਰਦੇ ਨੇ ਕੋਈ ਛੋਟਾ ਜਿਹਾ ਕੈਂਪ ਲਾ ਦੇ।
ਹੂੰ ਠੀਕ ਹੈ ਜੀ।
ਅਸੀਂ ਉਸ ਚੀਜ਼ ਦੇ ਇਕੱਲੇ ਜਿਵੇਂ ਆਪਾਂ ਕਹਿ ਦਈਏ ਵੀ ਸਰਵਿਸ ਦੇ, ਲੇਬਰ ਦੇ ਅਸੀਂ 1 ਰੁਪਈਆ ਚਾਰਜਸ ਨਹੀਂ ਕਰਦੇ, ਅਸੀਂ ਇਕੱਲੇ ਪਾਰਟਸ ਦੇ ਪੈਸੇ ਲੈਂਦੇ ਹਾਂ।
ਹੂੰ ਵੀ ਜੋ ਹਾਂ ਵੀ ਉਹ ਜਿੰਨੇ ਕੰਪਨੀ ਦਾ ਜਿਵੇਂ ਆਇਆ ਉਹਨੇ ਕੁ।
ਹਾਂ, ਜਿਵੇਂ ਅਸੀਂ ਉਸ ਚੀਜ਼ ਦੇ ਪੈਸੇ ਲੈਣੇ ਵੀ ਛੋਟਾ ਜਿਹਾ ਕੈਂਪ ਲਾ ਲੈਂਦੇ, 10 ਕੁ ਜ਼ਿਮੀਂਦਾਰਾਂ ਨੂੰ ਜਿਵੇਂ ਬੁਲਾ ਲੈਂਦੇ ਅਸੀਂ ਉੱਥੇ, ਵੀ ਉਹ ਚੀਜ਼ਾਂ ਛੋਟੀਆਂ ਛੋਟੀਆਂ, ਕਿਉਂਕਿ ਬੰਦੇ ਜੋੜਿਆਂ ਜੁੜਦੇ ਬਾਈ ਨਾਲ, ਹਨਾ।
ਹੂੰ ਸਹੀ ਗੱਲ ਆ ਵੀਰੇ, ਕਿਉਂਕਿ ਜਿਵੇਂ ਜਿਵੇਂ ਜ਼ਿਮੀਂਦਾਰ ਵੀਰਾਂ ਨੂੰ ਪਤਾ ਲੱਗਦਾ ਉਵੇਂ ਉਵੇਂ ਗਾਂਹ ਦੀ ਗਾਂਹ।
ਹਾਂ, ਇੱਕ ਪਰਮਾਤਮਾ ਦੀ ਕਿਰਪਾ ਕਰਕੇ ਲੋਕੇਸ਼ਨ ਬਹੁਤ ਵਧੀਆ, ਸਾਹਮਣੇ PDF ਹੈ, ਮੇਲਾ ਲੱਗਦਾ, ਗਰਾਊਂਡ ਆ, ਕਿਸੇ ਨੂੰ ਫੋਨ ਤੇ ਜ਼ਿਮੀਂਦਾਰ ਭਰਾ ਨੂੰ ਵੀ ਸਮਝਾਉਣੀ ਸੌਖੀ ਹੈ ਵੀ ਗਰਾਊਂਡ ਦੇ ਜਮ੍ਹਾਂ ਸਾਹਮਣੇ ਗੇਟ ਆ ਸਾਡਾ।
ਹੂੰ ਸਾਹਮਣੇ ਵੀਰ ਹੁਣੀ ਉੱਪਰ ਹੀ ਰੋਡ ਤੇ ਪਤਾ ਲੱਗ ਜਾਂਦਾ ਸਾਹਮਣੇ ਆਪਣੇ।
ਹਾਂ ਹਾਂਜੀ ਹਾਂਜੀ।
ਅੱਜ ਵੀ ਇੱਥੇ ਤਾਂ ਪੂਰੀ ਚਹਿਲ ਪਹਿਲ ਆ।
ਹਾਂ, ਚਹਿਲ ਪਹਿਲ ਮੇਲਾ ਲੱਗਿਆ ਪਿਆ ਉਧਰ ਵੀ।
ਹਾਂ ਬਾਈ ਜੀ, ਬਲੇਡ ਤੇ ਤੇਲ ਤੂਲ ਆਪਣੇ ਕੋਲੇ ਸਾਰਾ ਕੁਝ ਅਵੇਲੇਬਲ ਆ
ਹਾਂਜੀ ਹਾਂਜੀ, ਸਾਰਾ ਕੁਝ ਓਰੀਜਨਲ ਆ, ਕੰਪਨੀ ਦੇ ਬ੍ਰਾਂਡਿੰਗ ਦੇ ਵਿੱਚ ਹੀ ਸਾਰਾ ਕੁਝ, ਬਲੇਡ ਵੀ, ਮੁਗਲੈਲ ਵੀ, ਸਾਰਾ ਕੁਝ ਬਾਈ, ਸੀਲਾ।
ਹੈਗਾ ਇੱਥੇ, ਆਪਾਂ ਦਿਖਾ ਸਕਦੇ ਆ ਜਾਓ।
ਹਾਂਜੀ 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 ਹਾਂਜੀ।
ਵਾਹਿਗੁਰੂ।
ਅੱਛਾ, ਤੇਲ ਤੂਲ ਓਕੇ ਰੱਖਦੇ ਹੋ ਫਿਰ ਜੇ ਕਿ ਇਹ ਮਾਸ਼ੀ।
ਹਾਂਜੀ,
ਅੱਛਾ, ਇੱਥੇ ਵੀ ਬੈਜਿੰਗ ਆਊਗੀ
ਸਾਰਾ ਕੁਝ ਕੰਪਨੀ ਦਾ, ਕੰਪਨੀ ਦੀ ਬਿਲਿੰਗ ਦੇ ਵਿੱਚ ਆ, ਸਾਰਾ ਕੁਝ ਇਹਨਾਂ ਦਾ ਹੀ।
ਵੀ ਐ ਨਹੀਂ ਹੈਗਾ ਵੀ ਕੋਈ ਵੀ ਚੀਜ਼ ਜੋ ਵੀ ਆਪਾਂ ਬਲੇਡ ਜਾਂ ਕੁਛ ਵੀ ਬਕਾਇਦਾ ਬਿਲਿੰਗ ਨਾਲ ਰਜਿਸਟਰਡ ਪੂਰਾ।
ਹਾਂਜੀ, ਸਾਰਾ ਸਾਰਾ ਕੁਝ ਹੀ, ਸਾਰਾ ਕੁਝ।
ਠੀਕ ਆ ਵੀਰੇ, ਇਹ ਆਪਣੇ ਆ ਗਏ ਬਲੇਡ।
ਹਰੇਕ ਤੇ ਬ੍ਰਾਂਡਿੰਗ ਹੈ ਕੰਪਨੀ ਦੀ। ਠੀਕ ਹੈ, ਮਲਚਰ ਦੇ ਬਲੇਡ ਵੀ ਹੈਗੇ ਨੇ।
ਅੱਛਾ, ਇਹਨਾਂ ਤੇ ਵੀ ਮੈਚਿੰਗ ਆਊਗੀ।
ਹਾਂਜੀ,
ਓਕੇ,
ਸਾਰਾ ਕੁਝ ਮਿਲੂਗਾ ਬ੍ਰਾਂਡ maschio ਦਾ।
ਤੇ ਠੀਕ ਆ ਵੀਰੇ। ਤੇ ਇਹ ਵੀਰਾਂ ਨੂੰ ਆਪਾਂ ਮਾੜੀ ਲੋਕੇਸ਼ਨ ਵੀ ਆਪਣੀ ਦੱਸ ਦਿੰਦੇ ਜੀ।
ਹਾਂਜੀ, ਲੋਕੇਸ਼ਨ ਆਪਣੀ PDFA ਮੇਲਾ ਜਗਰਾਉਂ, ਜਿੱਥੇ ਗਰਾਊਂਡ ਆ ਮੇਨ, ਉਹਦੇ ਜਮਾਂ ਬਿਲਕੁਲ ਸਾਹਮਣੇ ਬੈਠੇ ਆ, ਉਲਟ ਸਾਈਡ ਦੇ।
ਠੀਕ ਆ ਵੀਰੇ, ਓਕੇ।
ਜੇ ਸਾਹਮਣੇ ਖੜ ਕੇ ਦੇਖੋਗੇ ਗਰਾਊਂਡ ਵਾਲੇ ਗੇਟ ਦੇ ਖੜ ਤੇ ਸਾਹਮਣੇ ਬਰਾੜ ਐਗਰੀ ਏਜੰਸੀ ਆ ਜਾਊਗੀ।
ਠੀਕ ਆ ਵੀਰੇ।
ਹਾਂਜੀ
ਲਓ ਜੀ, ਦੱਸਿਓ ਤੁਹਾਨੂੰ ਅੱਜ ਇਹ ਗੱਲਾਂ ਪਹਿਲਾਂ ਪਤਾ ਸੀ ਜਾਂ ਨਹੀਂ? ਜੋ ਨਵਾਂ ਮਾਡਲ ਆਇਆ ਆਪਾਂ ਤੁਹਾਨੂੰ ਉਹ ਵੀ ਦਿਖਾਤਾ। ਮਾੜਾ ਜਿਹਾ ਆ ਹੀ ਜਾਓ, ਆਪਾਂ ਬਾਹਰ ਦਿਖਾ ਦਿੰਨੇ ਆ ਵੀ ਜਿਹੜਾ ਨਵਾਂ ਮਾਡਲ ਆਇਆ ਆਪਾਂ ਤੁਹਾਨੂੰ ਉਹ ਵੀ ਦਿਖਾਤਾ ਵੀ 2025 ਦੀ ਪਛਾਣ ਕੀ ਆ।
ਹਾਂਜੀ ਹਾਂਜੀ
ਪਹਿਲਾਂ ਵੀ ਹੋਣਗੇ ਵੀਰਾਂ ਕੋਲੇ, 25 ਮਾਡਲ ਦੀ ਆਹ ਪਛਾਣ ਵੀ ਚੈਸੀ ਨਾਲ ਇਹਨੂੰ ਅਟੈਚ ਕਰ ਦਿੱਤਾ ਥੱਲੇ।
ਹਾਂਜੀ।
ਤੇ ਸਾਹਮਣੇ ਬਾਬੇ ਦੀ ਮਿਹਰ ਨਾਲ ਸਾਹਮਣੇ ਵੀ ਰੌਣਕ ਲੱਗੀ ਰਹਿੰਦੀ ਤੇ ਇੱਥੇ ਵੀ ਰੌਣਕ ਲੱਗੀ ਰਹਿੰਦੀ।
ਬਾਕੀ ਸਟਾਕ ਸਾਰਾ ਹੀ ਹੁੰਦਾ, 10 ਫੁੱਟਾ, 8 ਫੁੱਟਾ, 9 ਫੁੱਟਾ, 8.5 ਫੁੱਟਾ, 7 ਫੁੱਟਾ, ਜਿਹੜਾ ਵਿੱਚ ਮਾਡਲ ਚਾਹੀਦਾ ਆਪਣੇ ਕੋਲ ਮਿਲ।
maschio ਦਾ ਮਤਲਬ ਤੁਹਾਡੇ ਕੋਲ ਸਭ ਕੁਝ ਹੈਗਾ ਯਾਰ।
ਹਾਂਜੀ ਹਾਂਜੀ
maschio ਦੀ ਹਨਾ ਬ੍ਰਾਂਡ 'ਚ ਜੋ ਬਣਦਾ ਤੇ ਸਾਰਾ ਕੁਛ, ਕੁਛ ਕੁ ਚੀਜ਼ਾਂ ਐ ਵੀ ਉਹ ਸੀਜ਼ਨ ਦਾ ਸੀਜ਼ਨ ਆਰਡਰ ਦੇ ਹਨਾ ਆ ਜਾਣਗੇ, ਜਿਹੜੀ ਚੀਜ਼ ਕੋਈ ਨਹੀਂ
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ। ਬਾਕੀ ਰੋਟਾਵੇਟਰ ਜਿਹੜਾ ਇੰਪਲੀਮੈਂਟ ਹੈ ਸਦਾਬਹਾਰ ਹੈ ਜੀ, ਸਾਰਾ ਸਾਲ ਚੱਲਦਾ।
ਚੱਲਣਾ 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 ਹੀ ਚੱਲਣਾ ਚੱਲਣਾ।
ਹਾਂਜੀ, ਐਵਰਗ੍ਰੀਨ ਆ ਬਈ, ਇਹਦੇ ਨਾਲ ਦੇ ਮੈਚਿੰਗ ਇੰਪਲੀਮੈਂਟ ਆ ਮੁੜ ਕੇ, ਪਰ ਇਹਦੀ ਮਾਰਕੀਟ ਤੇ ਲਾਈਫ ਇਹਦੀ ਖਤਮ ਨਹੀਂ ਹੋਈ।
ਹਾਂ, ਇਹ ਤਾਂ ਸਦਾ। ਨਹੀਂ ਹੋਈ ਵੀਰੇ, ਇਹ ਜਦੋਂ ਦਾ ਆਇਆ ਮਾਰਕੀਟ 'ਚ ਇਹਦੀ ਜ਼ਰੂਰਤ ਰਹੀ ਰਹੀ, ਜਿਹੜਾ ਕੰਮ ਇਹਨੇ ਕਰਨਾ ਹੋਰ ਕੋਈ ਨਹੀਂ ਕਰ ਸਕਦਾ।
ਹਾਂਜੀ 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 ਹਾਂਜੀ
ਲਓ ਜੀ ਦਰਸ਼ਕ ਵੀਰੋ, ਇਹ ਮੇਰਾ ਵੱਡਾ ਵੀਰ ਬਰਾੜ ਸਾਹਿਬ, ਦੱਸਿਓ ਵੀਰੇ ਦੀ ਜਾਣਕਾਰੀ। ਤੇ ਹਾਂ, ਜਗਰਾਉਂ ਦੇ ਵਿੱਚ ਜਾਂ ਤੁਸੀਂ ਕਿਤੋਂ ਵੀ ਹੋ, ਇਹ ਆਪਣਾ ਰੂਟਾਵੇਟਰ ਜਾਂ maschio ਦਾ ਹੋਰ ਵੀ ਕੁਝ ਖਰੀਦਣਾ, ਵੀਰੇ ਦਾ ਨੰਬਰ ਡਿਸਪਲੇ ਤੇ ਦਿੱਤਾ ਹੋਇਆ, ਓਂਕਾਰ ਵੀਰਾ ਚੱਕੂਗਾ, ਇੱਥੇ ਉਹੀ ਹੁੰਦੇ ਆ ਹਨਾ।
ਹਾਂਜੀ ਹਾਂਜੀ, ਓਂਕਾਰ ਹੀ ਹੁੰਦਾ ਜੀ।
ਹਾਂ, ਵੀਰੇ ਦਾ ਨੰਬਰ ਦਿੱਤਾ ਹੀ ਹੋਇਆ। ਤੁਸੀਂ ਕੋਈ ਵੀ ਜਾਣਕਾਰੀ ਜਾਂ ਨਵਾਂ ਖਰੀਦਣਾ ਹਨਾ, ਤੇ ਤੁਸੀਂ ਇੱਕ ਵਾਰੀ ਆ ਕੇ ਇੱਥੇ ਕੋਈ ਮਾਡਲ ਦੇਖਣਾ ਉਹ ਵੀ ਦੇਖ ਸਕਦੇ ਹੋ ਜਗਰਾਉਂ ਆਪਣੇ। ਤੇ ਜੇ ਕਿਸੇ ਨੇ ਰਿਪੇਅਰ ਕਰਾਉਣੀ ਆ, ਆਪਣੇ ਬਲੇਡ ਵਗੈਰਾ ਪਾਉਣੇ ਆ, ਤਾਂ ਵੀ ਆਪਣੇ ਵੀਰੇ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਸਾਨੂੰ ਹੁਣ ਦੋ ਆਗਿਆ, ਦੱਸਿਓ ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਜੇ ਕੋਈ ਵੱਧ ਘੱਟ ਸ਼ਬਦ ਹੋਇਆ ਉਹਦੇ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਬਾਈ।